ਸ਼੍ਰੋਮਣੀ ਅਕਾਲੀ ਦਲ ਅਤੇ ਉਸ ਦੇ ਚਹੇਤਿਆਂ ਲਈ ਇੱਕ ਚੰਗੀ ਖਬਰ ਹੈ। ਜੀ ਹਾਂ, ਹੁਣੇ ਹੁਣੇ ਇੱਕ ਵੱਡੀ ਖਬਰ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਸਾਬਕਾ ਮੰਤਰੀ ਜੋ ਪਾਰਟੀ ਛੱਡ ਚੁੱਕੇ ਸਨ, ਹੁਣ ਉਹ ਪਾਰਟੀ ਦੇ ਵਿੱਚ ਦੁਬਾਰਾ ਸ਼ਾਮਲ ਹੋ ਸਕਦੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਬਲਦੇਵ ਸਿੰਘ ਮਾਨ ਦੀ, ਜੋ ਕਿ ਕੈਬਨਿਟ ਮੰਤਰੀ ਰਹਿ ਚੁੱਕੇ ਨੇ। ਦੁਬਾਰਾ ਉਹ ਅਕਾਲੀ ਦਲ ਦੇ ਵਿੱਚ ਆ ਸਕਦੇ ਨੇ। ਜਲਦ ਹੀ ਉਹਨਾਂ ਦੀ ਵਾਪਸੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਰਵਾਉਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਲਦੇਵ ਸਿੰਘ ਮਾਨ ਹੈ ਕੌਣ ਨੇ। ਦਰਅਸਲ ਬਲਦੇਵ ਸਿੰਘ ਮਾਨ ਪੰਜਾਬ ਦੇ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਅਤੇ 2022 ਵਿੱਚ ਸੁਨਾਮ ਤੋਂ ਇਲੈਕਸ਼ਨ ਲੜੇ ਸਨ ਅਤੇ ਅਕਾਲੀ ਦਲ ਵੱਲੋਂ ਸੁਨਾਮ ਦੀਆਂ ਚੋਣਾਂ ਲੜੇ ਸਨ। ਤੇ ਹੁਣ ਤੁਹਾਨੂੰ ਦੱਸ ਦਿੰਦੇ ਕਿ ਉਸ ਤੋਂ ਬਾਅਦ ਅਕਾਲੀ ਦਲ ਨੂੰ ਛੱਡ ਕੇ ਬਾਗੀ ਧੜੇ ਦੇ ਵਿੱਚ ਬਲਦੇਵ ਸਿੰਘ ਮਾਨ ਸ਼ਾਮਲ ਹੋ ਜਾਂਦੇ ਨੇ ਅਤੇ ਜਿਸ ਤੋਂ ਬਾਅਦ ਕੁਝ ਲੰਬਾ ਸਮਾਂ ਲੰਘਦਾ ਹੈ ਅਤੇ ਹੁਣ ਦੁਬਾਰਾ ਫਿਰ ਚਰਚਾਵਾਂ ਛਿੜ ਚੁੱਕੀਆਂ ਨੇ। ਜਲਦ ਸੁਖਬੀਰ ਸਿੰਘ ਬਾਦਲ ਬਲਦੇਵ ਸਿੰਘ ਮਾਨ ਨੂੰ ਅਕਾਲੀ ਦਲ ਸ਼ਾਮਲ ਕਰਵਾ ਸਕਦੇ ਨੇ ਅਤੇ ਸੁਨਾਮ ਹਲਕੇ ਦੀ ਜ਼ਿੰਮੇਵਾਰੀ ਬਲਦੇਵ ਸਿੰਘ ਮਾਨ ਨੂੰ ਦੁਬਾਰਾ ਸੌਂਪੀ ਜਾ ਸਕਦੀ ਹੈ। ਇਹ ਚਰਚਾਵਾਂ ਖੁੱਲ੍ਹ ਕੇ ਆਈਆਂ ਨੇ ਅਤੇ ਦੂਜੇ ਪਾਸੇ ਬਾਗੀ ਧੜਾ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ। ਜਗ੍ਹਾ ਜਗ੍ਹਾ ਤੇ ਪ੍ਰਚਾਰ ਕੀਤਾ ਜਾ ਰਿਹਾ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਖਿਲਾਫ ਬਾਗੀ ਧੜੇ ਦੇ ਵੱਲੋਂ, ਪਰ ਬਾਗੀ ਧੜੇ ਦੇ ਕੁਝ ਲੀਡਰ ਹੁਣ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ ਸ਼ੁਰੂ ਹੋ ਚੁੱਕੇ ਨੇ ਅਤੇ ਅੱਗੇ ਕਿਹੜੇ ਲੀਡਰ ਆਉਂਦੇ ਨੇ, ਦੇਖਣ ਸਮਾਂ ਜਿਹੜਾ ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਤੁਹਾਨੂੰ ਦੱਸ ਦਿੰਦੇ ਕਿ ਪੰਜਾਬ ਦੇ ਵਿੱਚ ਹੁਣ ਅਕਾਲੀ ਦਲ ਦੀਆਂ ਚਰਚਾਵਾਂ ਦੁਬਾਰੋਂ ਛਿੜਨੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋਸ਼ਲ ਮੀਡੀਆ ਹੋਵੇ, ਜਿੱਥੇ ਮਰਜ਼ੀ ਕੋਈ ਵੀ ਪੋਸਟ ਪੈਂਦੀ ਹੈ ਤਾਂ ਅਕਾਲੀ ਦਲ ਦੇ ਪੱਖ ਦੇ ਵਿੱਚ ਕਮੈਂਟ ਵੀ ਆਉਂਦੇ ਨੇ ਅਤੇ ਵੀਡੀਓ ਵੀ ਸ਼ੇਅਰ ਹੁੰਦੀਆਂ ਨੇ ਕਿ ਲੋਕ 2027 ਵਿੱਚ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੂੰ ਪੰਜਾਬ ਦੀ ਸੱਤਾ ਸੌਂਪਣਾ ਚਾਹੁੰਦੇ ਨੇ। ਸ਼੍ਰੋਮਣੀ ਅਕਾਲੀ ਦਲ ਅਤੇ ਉਸ ਦੇ ਚਹੇਤਿਆਂ ਲਈ ਇੱਕ ਚੰਗੀ ਖਬਰ ਹੈ। ਜੀ ਹਾਂ, ਹੁਣੇ ਹੁਣੇ ਇੱਕ ਵੱਡੀ ਖਬਰ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਸਾਬਕਾ ਮੰਤਰੀ ਜੋ ਪਾਰਟੀ ਛੱਡ ਚੁੱਕੇ ਸਨ, ਹੁਣ ਉਹ ਪਾਰਟੀ ਦੇ ਵਿੱਚ ਦੁਬਾਰਾ ਸ਼ਾਮਲ ਹੋ ਸਕਦੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਬਲਦੇਵ ਸਿੰਘ ਮਾਨ ਦੀ, ਜੋ ਕਿ ਕੈਬਨਿਟ ਮੰਤਰੀ ਰਹਿ ਚੁੱਕੇ ਨੇ। ਦੁਬਾਰਾ ਉਹ ਅਕਾਲੀ ਦਲ ਦੇ ਵਿੱਚ ਆ ਸਕਦੇ ਨੇ। ਜਲਦ ਹੀ ਉਹਨਾਂ ਦੀ ਵਾਪਸੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਰਵਾਉਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਲਦੇਵ ਸਿੰਘ ਮਾਨ ਹੈ ਕੌਣ ਨੇ। ਦਰਅਸਲ ਬਲਦੇਵ ਸਿੰਘ ਮਾਨ ਪੰਜਾਬ ਦੇ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਅਤੇ 2022 ਵਿੱਚ ਸੁਨਾਮ ਤੋਂ ਇਲੈਕਸ਼ਨ ਲੜੇ ਸਨ ਅਤੇ ਅਕਾਲੀ ਦਲ ਵੱਲੋਂ ਸੁਨਾਮ ਦੀਆਂ ਚੋਣਾਂ ਲੜੇ ਸਨ। ਤੇ ਹੁਣ ਤੁਹਾਨੂੰ ਦੱਸ ਦਿੰਦੇ ਕਿ ਉਸ ਤੋਂ ਬਾਅਦ ਅਕਾਲੀ ਦਲ ਨੂੰ ਛੱਡ ਕੇ ਬਾਗੀ ਧੜੇ ਦੇ ਵਿੱਚ ਬਲਦੇਵ ਸਿੰਘ ਮਾਨ ਸ਼ਾਮਲ ਹੋ ਜਾਂਦੇ ਨੇ ਅਤੇ ਜਿਸ ਤੋਂ ਬਾਅਦ ਕੁਝ ਲੰਬਾ ਸਮਾਂ ਲੰਘਦਾ ਹੈ ਅਤੇ ਹੁਣ ਦੁਬਾਰਾ ਫਿਰ ਚਰਚਾਵਾਂ ਛਿੜ ਚੁੱਕੀਆਂ ਨੇ। ਜਲਦ ਸੁਖਬੀਰ ਸਿੰਘ ਬਾਦਲ ਬਲਦੇਵ ਸਿੰਘ ਮਾਨ ਨੂੰ ਅਕਾਲੀ ਦਲ ਸ਼ਾਮਲ ਕਰਵਾ ਸਕਦੇ ਨੇ ਅਤੇ ਸੁਨਾਮ ਹਲਕੇ ਦੀ ਜ਼ਿੰਮੇਵਾਰੀ ਬਲਦੇਵ ਸਿੰਘ ਮਾਨ ਨੂੰ ਦੁਬਾਰਾ ਸੌਂਪੀ ਜਾ ਸਕਦੀ ਹੈ। ਇਹ ਚਰਚਾਵਾਂ ਖੁੱਲ੍ਹ ਕੇ ਆਈਆਂ ਨੇ ਅਤੇ ਦੂਜੇ ਪਾਸੇ ਬਾਗੀ ਧੜਾ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ। ਜਗ੍ਹਾ ਜਗ੍ਹਾ ਤੇ ਪ੍ਰਚਾਰ ਕੀਤਾ ਜਾ ਰਿਹਾ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਖਿਲਾਫ ਬਾਗੀ ਧੜੇ ਦੇ ਵੱਲੋਂ। ਪਰ ਬਾਗੀ ਧੜੇ ਦੇ ਕੁਝ ਲੀਡਰ ਹੁਣ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ ਸ਼ੁਰੂ ਹੋ ਚੁੱਕੇ ਨੇ ਅਤੇ ਅੱਗੇ ਕਿਹੜੇ ਲੀਡਰ ਆਉਂਦੇ ਨੇ, ਦੇਖਣ ਸਮਾਂ ਜਿਹੜਾ ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਤੁਹਾਨੂੰ ਦੱਸ ਦਿੰਦੇ ਕਿ ਪੰਜਾਬ ਦੇ ਵਿੱਚ ਹੁਣ ਅਕਾਲੀ ਦਲ ਦੀਆਂ ਚਰਚਾਵਾਂ ਦੁਬਾਰੋਂ ਛਿੜਨੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋਸ਼ਲ ਮੀਡੀਆ ਹੋਵੇ, ਜਿੱਥੇ ਮਰਜ਼ੀ ਕੋਈ ਵੀ ਪੋਸਟ ਪੈਂਦੀ ਹੈ ਤਾਂ ਅਕਾਲੀ ਦਲ ਦੇ ਪੱਖ ਦੇ ਵਿੱਚ ਕਮੈਂਟ ਵੀ ਆਉਂਦੇ ਨੇ ਅਤੇ ਵੀਡੀਓ ਵੀ ਸ਼ੇਅਰ ਹੁੰਦੀਆਂ ਨੇ ਕਿ ਲੋਕ 2027 ਵਿੱਚ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੂੰ ਪੰਜਾਬ ਦੀ ਸੱਤਾ ਸੌਂਪਣਾ ਚਾਹੁੰਦੇ ਨੇ।